ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਣਾ ਜਿਵੇਂ ਜਿਵੇਂ ਪਾਣੀ ਲੱਗਿਆ ਤੇ ਉਵੇਂ ਉਵੇਂ ਆਪਾਂ ਘਾਹ ਵਾਲੀ ਦਵਾਈ ਮਾਰੀ ਜਾਂਦੇ ਆ ਤੇ ਆਲੂਆਂ 'ਚ। ਤੇ ਆਪਾਂ ਮਾਰਦੇ ਆ, ਕਿਉਂਕਿ ਆਪਣੇ ਚੌੜਾ ਪੱਤਾ ਤਾਂ ਹੁੰਦਾ ਨਹੀਂ, ਅਲਟਰਾਜਨ ਤਾਂ ਆਪਾਂ ਪਾ ਨਹੀਂ ਰਹੇ, ਤੇ ਆਪਾਂ ਗਰਾਮੋ ਤੇ ਸਨਕੋਰ ਦੋਨੇ ਪਾਉਂਦੇ ਆ। ਗਰਾਮੋ ਦਾ ਡੇਢ ਡੇਢ ਲੀਟਰ ਪਾਈ ਤੇ ਸਨਕੋਰ ਆ ਘੋਲੀ ਵੀ ਆ ਸੱਤਰ ਅੱਸੀ, ਕਿਉਂਕਿ ਸਾਡੇ ਹੈਗੇ ਆ ਰਵੇਸਲੇ ਜੇ ਵਾਹਣੀ, ਸੱਤਰ ਪਝੱਤਰ ਗ੍ਰਾਮ ਹੀ, ਜਾਣੀ ਕਿ ਸੱਤਰ ਗ੍ਰਾਮ ਹੀ। ਤੇ ਜੈਕ ਜਮਾ ਉਹ ਰੇਤੇ ਜੇ ਵਾਲਾ ਹੀ ਵਾਹਣਾ, ਉਹ ਚ ਪੰਜਾਹ ਸੱਠ ਕੀ ਪਾਉਣੀ ਆ, ਵੱਧ ਨਹੀਂ ਪਾਉਣੀ, ਕਿਉਂਕਿ ਆਹ ਦੇ ਹਜੇ ਇਹ ਚ ਦੋ ਦਿਨ ਰੜਕੇ ਮਾਰਾਂਗੇ, ਹਜੇ ਇਹ ਚੋਂ ਤਾਂ ਹਜੇ ਆਲੂ ਮਾੜਾ ਮੋਟਾ ਹੀ ਬਾਹਰ ਜਿਹਾ ਆਉਂਦਾ। ਤੇ ਆਹ ਲਾਈਨ ਨਿਕਲਣ ਲੱਗ ਗਈ, ਦੇਖੋ ਪੂਰੀ ਐ ਐ ਨਿਕਲਦੀ ਆਉਂਦੀ ਆ ਸਾਰ ਕੋਈ। ਤੇ ਕਿਉਂਕਿ ਇਹਨੂੰ ਚਾਰ ਪੰਜ ਦਿਨ ਪਾਣੀ ਪਹਿਲਾਂ ਲੱਗਿਆ ਵਿਆ ਇਹਦੇ ਨਾਲੋਂ ਬਜਾਂ ਚ, ਬਜਾਂ ਦੀ ਤਿੰਨ ਦਿਨ ਪਹਿਲਾਂ, ਕਿਉਂਕਿ ਆਹ ਤਿੰਨ ਦਿਨ ਪਹਿਲਾਂ ਬੀਜੀ ਗਈ ਸੀ ਬਜਾਂ, ਆਹ ਤਿੰਨ ਦਿਨ ਬਾਅਦ ਚ ਸੀਗੀ ਇਹ। ਤੇ ਉਹ ਖੇਤ ਉਹ ਇਹ ਤੋਂ ਵੀ ਇੱਕ ਦਿਨ ਬਾਅਦ ਦਾ ਉਧਰਲਾ ਖੇਤ ਦਾ, ਤੇ ਇਹਨੂੰ ਪਾਣੀ ਵੀ ਪਹਿਲਾਂ ਲੱਗ ਗਿਆ ਸੀ ਲੈਣ ਨੂੰ। ਬਸ ਇਹ ਐ ਬਾਬਾ ਹੀ ਨਿਕਲੀ ਵੀ ਆ, ਸਾਰ ਕੋਈ ਆ ਨਿਕਲੀ ਵੀ। ਤੇ ਬਸ ਇਹ ਤੇ ਅੱਜ ਮਾਰ ਦਾਂਗੇ ਇਹ ਤੇ, ਬਸ ਕੱਲ ਨੂੰ ਨਹੀਂ ਪਰਸੋਂ ਮਾਰ ਦਾਂਗੇ। ਫਿਰ ਉਹ ਪੰਜਾਂ ਕਿੱਲਿਆਂ ਤੇ ਵੀ ਆਈ ਆਪਦੇ ਹੀ ਬੰਦੇ ਆ, ਇੱਕ ਬੰਦਾ ਹੱਥ ਵਾਲੀ ਢੋਲੀ ਨਹੀਂ ਲੱਗਿਆ ਹੋਇਆ, ਦੂਜੀ ਸਾਡੇ ਕੋਲੇ ਉਹ ਭੁੰਡਾ ਜਿਹਾ, ਬਸ ਉਹਦੇ ਨਾਲ ਮਾਰੀ ਜਾਂਦੇ ਆ। ਯਾਨੀ ਕਿ ਇਹ ਬਾਣ 'ਚ ਤਾਂ ਅਸੀਂ ਸੱਤਰ ਪਝੱਤਰ ਗ੍ਰਾਮ ਪਾਈ ਜਾਂਦੇ ਆ ਸਨਕੋਰ, ਤੇ ਆਹ ਡੇਢ ਡੇਢ ਲੀਟਰ ਗ੍ਰਾਮੋਂ ਦਾ ਤਾਂ। ਤੇ ਕਿਉਂਕਿ ਇਹ ਵੀ ਜਾਣੀ ਕਿ ਹੈਰ ਵੇਸਲਾ ਜਾਂ ਬਾਣਾ, ਡਾਕਰ ਬਾਣ ਨਹੀਂ ਗਾ, ਤੇ ਉਹ ਜਮਾ ਰੇਤੇ ਜਿਹੇ ਵਾਲਾ ਬਾਣ ਫੇਰ ਨਾ ਵੱਧ ਕੰਮ ਕਾ। ਐ ਦੇਖੋ, ਐ ਨਿਕਲਦੇ ਆਉਂਦੇ ਆ ਸਾਰੇ। ਤੇ ਆਹ ਜਿਵੇਂ ਆਹ ਦੇਖੋ, ਸਾਰੇ ਨਿਕਲ ਆਏ। ਬਸ ਇਹ ਤਾਂ ਬਸ ਐ ਸਿਰੇ ਤਾਈਂ ਐ ਫੁੱਲ ਦੇਖੋ, ਉਧਰ ਵੀ ਸਾਰੀਆਂ ਹੀ ਵੱਟਾਂ ਐ ਵਧੀਆ ਨਿਕਲਦੇ ਆ। ਹੈ ਹੁਣ ਇਹ ਚ ਕੁਸਮ ਨਹੀਂ ਵਾਲਾ ਹੈ, ਝੋਨਾ ਜਿਹਾ ਹੀ ਹਰਾ ਗਾ, ਹੁੰਦਾ ਨਹੀਂ, ਕਿਉਂਕਿ ਕਿਉਂਕਿ ਇਹ ਚ ਹੋ ਗਏ ਚਾਰ ਪੰਜ ਸਾਲ ਹੋ ਗਏ ਲਗਾਤਾਰ। ਆਹ ਲੈਣ ਚ ਛੇ ਸਾਲ ਤੋਂ ਉੱਤੇ ਹੋ ਗਏ, ਇਹ ਚ ਪੰਜ ਸਾਲ ਤੋਂ ਉੱਤੇ ਹੋ ਗਏ, ਇਹ ਚ ਸੱਤ ਸਾਲ ਹੋ ਗਏ, ਉਹ ਚ ਪੰਜ ਸਾਲ ਹੋ ਗਏ, ਛੇ ਸਾਲ ਬਾਅਦ ਚ ਆ, ਤੇ ਉਹ ਚ ਤੀਜਾ ਸਾਲ ਆ ਐਤਕੀ, ਦੂਜਾ ਸਾਲ ਉਹ ਬਾਣ ਚ ਵੀ, ਉਹ ਚ ਦੂਜਾ ਸਾਲ ਆ, ਉਹ ਚ ਦੋ ਦੋ ਲੀਟਰ ਗ੍ਰਾਮੋਂ ਪਾ ਦਾਂਗੇ ਬਸ। ਤੇ ਚੌੜਾ ਪੱਤਾ ਆਪਣੇ ਇੱਥੇ ਹੁੰਦਾ ਕੋਈ ਨਹੀਂ ਹੁੰਦਾ, ਬਸ ਐ ਝੋਨਾ ਜਿਹਾ ਹੀ ਹਰਾ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਤੇ ਬਸ ਅੱਜ ਇਹ ਚਾਰ ਕਿੱਲੇ ਦੁਪਹਿਰ ਨੂੰ ਰੋਟੀ ਮੌਕੇ ਨੂੰ ਕੱਢ ਦਾਂਗੇ। ਵਾ ਕਿੱਲਾ ਸਵਾ ਕਿੱਲਾ ਤਾਂ ਕੱਢਤਾ। ਤੇ ਉਹ ਭੁੰਡੇ ਜੇ ਵਾਲੀ ਵੀ ਦੂਜੀ ਢੋਲੀ ਆ, ਵੀ ਦੂਜੀ ਢੋਲੀ ਆ, ਕਿੱਲੇ ਕਿੱਲੇ ਦਾ ਡੱਕ ਆ ਇਹਨਾਂ ਦੇ, ਬਸ ਛੇ ਛੇ ਢੋਲੀਆਂ ਪਾ ਦੇਣੀਆਂ ਤੇ ਨਾਲੇ ਥਾਂ ਨਾ ਰਹੂਗਾ। ਦਵਾਈ ਉਸ ਹਿਸਾਬ ਨਾਲ ਵੰਡੀ ਵੀ ਆ, ਬਸ ਘੋਲੀ ਵੀ ਆ। ਤੇ ਕਿਉਂਕਿ ਆਪਣੇ ਗੁੱਲੀ ਡੰਡਾ ਤਾਂ ਇਹ ਚ ਹੁਣ ਜਮਾ ਹੀ ਨਹੀਂ ਹੁੰਦਾ, ਬਸ ਹੁਣ ਨਿਕਲਦੇ ਆਉਂਦੇ ਆ। ਤੇ ਅਲਟਰਾਜਨ ਆਪਾਂ ਚੌੜੇ ਪੱਤੇ ਤੋਂ ਪਾਈ ਕੋਈ ਨਹੀਂ, ਤੇ ਖਾਲ ਐ ਭਰ ਲਈਦਾ ਇੱਥੋਂ ਹੀ, ਐ ਲੰਮਾ ਖਾਲ ਆ, ਚੌਂ ਪੰਜਾਂ ਕਿੱਲਿਆਂ ਦੀ ਬਾਹੀ ਬਸ ਐਂ ਭਰ ਕੇ ਸਰ ਜਾਂਦਾ।
ਬਸ ਜਿਵੇਂ ਜਿਵੇਂ ਨਿਕਲੀ ਜਾਣਗੇ, ਜਿਵੇਂ ਜਿਵੇਂ ਐ ਉਸ ਹਿਸਾਬ ਨਾਲ ਹੀ ਸਪਰੇਅ ਕਰੀ ਜਾਵਾਂਗੇ। ਜਿਵੇਂ ਹੁਣ ਅੱਜ ਆਹ ਲੈਣ ਤੇ ਕਰ ਦਾਂਗੇ ਦੋਨੇ ਬੰਦੇ, ਕੱਲ੍ਹ ਨੂੰ ਪਰ ਪਰਸੋਂ ਚੌਥੇ ਤਾਈਂ ਇੱਥੇ ਕਰ ਦਾਂਗੇ। ਆਹ ਤੇ ਇੱਧਰ ਆਪਣੇ ਗੁਆਂਢੀਆਂ ਦੀ ਨਾਲ ਕਣਕ ਹਰੀ ਹੋਈ ਵੀ ਸੀ ਤੇ ਇੱਧਰ ਆਪਾਂ ਆਲੂਆਂ ਦੇ ਨਾਲ ਨਾਲ ਹੱਥਾਂ ਵਾਲੀ ਢੋਲੀ ਨਾਲ ਦੋ ਪਾਤੀਆਂ ਲੰਮੇ ਲੋਟ ਉਧਰ ਨੂੰ ਸਿੱਧੀ ਵਾਹੀ ਨੂੰ, ਵੀ ਅਗਲੇ ਦੇ ਵੀ ਨਹੀਂ ਦਵਾਈ ਪਊਗੀ। ਹੱਥਾਂ ਵਾਲੀ ਢੋਲੀ ਨਾਲ ਜਾਂਦੀ ਨਹੀਂ, ਨਾਲ ਨਾਲ ਹੁਣ ਪਾ ਤੀਆਂ। ਖਤਰਾ ਚੱਕਿਆ ਗਿਆ ਹੁਣ ਉਹਦੀ ਮਗਰੋਂ ਇੰਨੀ ਮਗਰੋਂ ਮੁੜਨ ਲੱਗ ਜਾਣਾ। ਇੱਧਰੋਂ ਇੱਕ ਫਾਂਟ ਉਧਰ ਨੂੰ ਲੈ ਗਏ ਸੀ, ਉਧਰੋਂ ਇੱਕ ਮੋੜ ਲਿਆਏ। ਹੁਣ ਉੱਥੋਂ ਮਗਰੋਂ ਮਗਰੋਂ ਉਹ ਪੱਟ ਤੋਂ ਮੁੜੀ ਚੱਲਾਂਗੇ ਪੰਜਵੀਂ ਛੇਵੀਂ ਤੋਂ, ਤੇ ਫਿਰ ਐਂ ਕਣਕ ਤੇ ਨਾ ਜਾਊ ਅਗਲੇ ਦੇ ਦਵਾਈ, ਨੁਕਸਾਨ ਨਾ ਹੋਊਗਾ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।